ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਈਏ ਅੱਜ ਦੇ ਵਚਨ ਮਨਨ ਲਈਏ। ਵਿਸ਼ਵਾਸ ਕੀ ਹੈ? ਅਸੀਂ ਆਪਣੇ ਆਪ ਤੋਂ ਭਰੋਸਾ ਹਟਾ ਕੇ ਅਸੀਂ ਪਰਮੇਸ਼ਰ ਤੇ ਭਰੋਸਾ ਰੱਖਣਾ ਹੈ। ਵਿਸ਼ਵਾਸ ਕਿਵੇਂ ਆਉਂਦਾ ਹੈ? ਰੋਮੀਆਂ ਉਹਦਾ ਦਸ ਅਧਿਆਇ ਉਹਦੀ ਸਤਾਰਾਂ ਆਇਤ ਵਿੱਚ ਅਸੀਂ ਪੜ੍ਹਦੇ ਹਾਂ, ਸੋ ਪ੍ਰਤੀਤ ਸੁਣਨ ਨਾਲ ਅਤੇ ਸੁਣਨਾ ਮਸੀਹ ਦੇ ਵਚਨ ਤੋਂ ਆਉਂਦਾ ਹੈ। ਪਰਮੇਸ਼ਰ ਦਾ ਵਚਨ ਸੁਣਨ ਨਾਲ ਹੀ ਵਿਸ਼ਵਾਸ ਆਉਂਦਾ ਹੈ। ਪਰਮੇਸ਼ਰ ਹੀ ਵਿਸ਼ਵਾਸ ਦੀ ਪਰਖ ਕਰਦਾ ਹੈ। ਤੌਬਾ ਦਾ ਮਤਲਬ ਕੀ ਹੈ? ਤੌਬਾ ਦਾ ਮਤਲਬ ਆਪਣੇ ਪਾਪਾਂ ਤੋਂ ਮੁੜਨਾ ਅਤੇ ਯੀਸ਼ੂ ਪਿੱਛੇ ਚੱਲਣਾ। ਹੁਣ ਅਸੀਂ ਦੇਖਦੇ ਹਾਂ ਵਿਸ਼ਵਾਸ ਦਾ ਮਤਲਬ ਕੀ ਹੈ। ਵਿਸ਼ਵਾਸ ਦਾ ਮਤਲਬ Yeshu Masih ਤੇ ਵਿਸ਼ਵਾਸ ਕਰਨਾ ਅਤੇ ਉਸ ਦੇ ਪਿੱਛੇ ਚੱਲਣਾ। ਰਸੂਲਾਂ ਦੇ ਕਰਤੱਵ ਉਹਦਾ ਦੋ ਅਧਿਆਇ ਉਹਦੀ ਅਠੱਤੀ ਆਇਤ ਤੋਂ ਲੈ ਕੇ ਚਾਲੀ ਆਇਤ ਵਿੱਚ ਅਸੀਂ ਪੜ੍ਹਦੇ ਹਾਂ, ਤਦ ਪਤਰਸ ਨੇ ਉਹਨਾਂ ਨੂੰ ਆਖਿਆ, ਤੌਬਾ ਕਰੋ ਅਤੇ ਤੁਹਾਡੇ ਵਿੱਚੋਂ ਹਰੇਕ ਆਪੋ ਆਪਣੇ ਪਾਪਾਂ ਦੀ ਮਾਫੀ ਦੇ ਲਈ Yeshu Masih ਦੇ ਨਾਮ ਉੱਤੇ ਬਪਤਿਸਮਾ ਲਵੇ, ਤਾਂ ਪਵਿੱਤਰ ਆਤਮਾ ਦਾ ਦਾਨ ਪਾਓਗੇ, ਕਿਉਂਕਿ ਇਹ ਕਰਾਰ ਤੁਹਾਡੇ ਅਤੇ ਤੁਹਾਡੇ ਬਾਲਕਾਂ ਦੇ ਨਾਲ ਹੈ ਅਤੇ ਉਹਨਾਂ ਸਭਨਾਂ ਨਾਲ ਜਿਹੜੇ ਦੂਰ ਹਨ, ਜਿਨ੍ਹਾਂ ਨੂੰ ਪ੍ਰਭੂ ਸਾਡਾ ਪਰਮੇਸ਼ਰ ਆਪਣੇ ਕੋਲ ਬੁਲਾਵੇ। ਅਤੇ ਹੋਰ ਵੀ ਬਹੁਤੀਆਂ ਗੱਲਾਂ ਨਾਲ ਉਹਨੇ ਸਾਖੀ ਦਿੱਤੀ ਅਤੇ ਉਪਦੇਸ਼ ਕੀਤਾ ਕਿ ਆਪਣੇ ਆਪ ਨੂੰ ਇਸ ਕੱਬੀ ਪੀੜ੍ਹੀ ਕੋਲੋਂ ਬਚਾਓ। ਹਰੇਕ ਮਨੁੱਖ ਨੂੰ ਮਾਫੀ ਦੇ ਲਈ ਤੌਬਾ ਕਰਨੀ ਚਾਹੀਦੀ ਹੈ। ਯੂਹੰਨਾ ਦੀ ਪਹਿਲੀ ਪੱਤਰੀ ਉਹਦਾ ਇੱਕ ਅਧਿਆਇ ਉਹਦੀ ਨੌ ਆਇਤ ਵਿੱਚ ਅਸੀਂ ਪੜ੍ਹਦੇ ਹਾਂ, ਜੇ ਅਸੀਂ ਆਪਣੇ ਪਾਪਾਂ ਦਾ ਇਕਰਾਰ ਕਰੀਏ ਤਾਂ ਉਹ ਵਫਾਦਾਰ ਅਤੇ ਧਰਮੀ ਹੈ ਕਿ ਸਾਡੇ ਪਾਪਾਂ ਤੋਂ ਮਾਫ ਕਰੇ ਅਤੇ ਸਾਨੂੰ ਸਾਰੇ ਕੁਧਰਮ ਤੋਂ ਸ਼ੁੱਧ ਕਰੇ। ਜਦੋਂ ਅਸੀਂ ਆਪਣੇ ਪਾਪਾਂ ਦੀ ਮਾਫੀ ਪ੍ਰਭੂ ਯੀਸ਼ੂ ਕੋਲੋਂ ਮੰਗਦੇ ਹਾਂ ਤਾਂ ਪ੍ਰਭੂ Yeshu Masih ਸਾਡੇ ਪਾਪ ਮਾਫ ਕਰ ਦਿੰਦਾ ਹੈ ਅਤੇ ਸਾਨੂੰ ਸ਼ੁੱਧ ਕਰ ਦਿੰਦਾ ਹੈ। ਅਸੀਂ ਦੇਖਦੇ ਹਾਂ ਅਸੀਂ ਕਿਵੇਂ ਪ੍ਰਭੂ ਅੱਗੇ ਪ੍ਰਾਰਥਨਾ ਕਰ ਸਕਦੇ ਹਾਂ, ਪ੍ਰਭੂ Yeshu Masih ਜੀ, ਮੈਂ ਆਪਣੇ ਪਾਪ ਭਰੀ ਜ਼ਿੰਦਗੀ ਛੱਡ ਕੇ ਮੈਂ ਤੁਹਾਡੇ ਪਿੱਛੇ ਚੱਲ ਸਕਾਂ। ਮੈਨੂੰ ਤੁਹਾਡੇ ਤੇ ਯਕੀਨ ਹੈ, ਤੁਸੀਂ ਮੇਰੇ ਪਰਮੇਸ਼ਰ ਬਣੋ। ਮੈਂ ਤੌਬਾ ਕਰਦਾ ਹਾਂ ਪ੍ਰਭੂ Yeshu Masih ਜੀ, ਤੁਸੀਂ ਹੀ ਮੁਕਤੀਦਾਤਾ ਪਰਮੇਸ਼ਰ ਹੋ, ਮੈਨੂੰ ਕਬੂਲ ਕਰੋ। ਮੈਨੂੰ ਪ੍ਰਭੂ ਜੀ ਇਸ ਪਾਪਾਂ ਵਿੱਚੋਂ ਕੱਢ ਕੇ ਮੈਨੂੰ ਨਵਾਂ ਜੀਵਨ ਦਿਓ ਪ੍ਰਭੂ ਜੀ। ਇਸ ਤਰ੍ਹਾਂ ਅਗਰ ਅਸੀਂ ਪ੍ਰਾਰਥਨਾ ਕਰਾਂਗੇ, ਪ੍ਰਭੂ ਸਾਡਾ ਸਾਨੂੰ ਮਾਫ ਕਰਨ ਦੀ ਸ਼ਕਤੀ ਰੱਖਦਾ ਹੈ। ਪ੍ਰਭੂ ਜ਼ਰੂਰ ਸਾਨੂੰ ਮਾਫ ਕਰੇਗਾ ਤੇ ਸਾਨੂੰ ਸ਼ੁੱਧ ਕਰੇਗਾ। ਇਹੀ ਰਾਹ ਹੈ। ਜਗਤ ਦੇ ਸਾਰੇ ਮਨੁੱਖਾਂ ਨੇ ਪਾਪ ਕੀਤਾ ਅਤੇ ਪਾਪ ਦੇ ਕਾਰਨ ਉਹ ਪਰਮੇਸ਼ਰ ਤੋਂ ਦੂਰ, ਲੜਾਈ ਝਗੜੇ ਕਾਰਨ ਉਹ ਭ੍ਰਿਸ਼ਟ ਹੋ ਗਏ ਹਨ ਅਤੇ ਪਰਮੇਸ਼ਰ ਤੋਂ ਉਹ ਦੂਰ ਹੋ ਗਏ ਹਨ। ਪ੍ਰਭੂ Yeshu Masih ਇਸ ਜਗਤ ਵਿੱਚ ਇਸ ਲਈ ਆਏ ਤਾਂ ਕਿ ਉਹ ਸਾਡਾ ਮੇਲ ਪਰਮੇਸ਼ਰ ਨਾਲ ਹੋ ਸਕੇ ਅਤੇ ਸਾਨੂੰ ਪਾਪਾਂ ਦੀ ਮਾਫੀ ਮਿਲ ਸਕੇ ਅਤੇ ਸਾਨੂੰ ਨਵਾਂ ਜੀਵਨ ਅਤੇ ਆਨੰਦ ਨਾਲ ਭਰਿਆ ਹੋਇਆ ਜੀਵਨ ਅਸੀਂ ਜੀ ਸਕੀਏ। ਅਸੀਂ ਦੇਖਦੇ ਹਾਂ ਜਦੋਂ ਅਸੀਂ ਪਾਪਾਂ ਵਿੱਚ ਸੀ, ਅਸੀਂ ਡਰ, ਖੌਫ, ਈਰਖਾ, ਵੈਰ, ਨਫ਼ਰਤ ਨਾਲ ਭਰੇ ਹੋਏ ਸੀ। ਸਾਡੇ ਜੀਵਨ ਵਿੱਚ ਉਹ ਖੁਸ਼ੀ ਨਹੀਂ ਸੀ। ਭਾਵੇਂ ਸਾਡੇ ਕੋਲ ਸਭ ਕੁਝ ਸੀ, ਪੈਸਾ, ਧਨ, ਦੌਲਤ, ਗੱਡੀ, ਬੰਗਲਾ, ਸਭ ਕੁਝ ਸੀ, ਪਰ ਸਾਡੇ ਕੋਲ ਜਿਉਂਦਾ ਪਰਮੇਸ਼ਰ ਨਹੀਂ ਸੀ। ਸਾਡੇ ਕੋਲ ਉਸ ਸਵਰਗ ਦੀ ਸਵਰਗ ਰਾਜ ਦੀ ਖੁਸ਼ੀ ਨਹੀਂ ਸੀ। ਪਰਮੇਸ਼ਰ ਦੀ ਸੱਚੀ ਸ਼ਾਂਤੀ ਸਾਡੇ ਜੀਵਨਾਂ ਦੇ ਵਿੱਚ ਨਹੀਂ ਸੀ। ਜਦੋਂ ਅਸੀਂ ਪ੍ਰਭੂ Yeshu Masih ਨੂੰ ਕਬੂਲ ਕੀਤਾ, ਸਾਨੂੰ ਪਾਪਾਂ ਤੋਂ ਮਾਫੀ ਮਿਲੀ, ਸਾਨੂੰ ਆਨੰਦ ਦਾ ਜੀਵਨ ਮਿਲਿਆ ਅਤੇ ਸਾਨੂੰ ਅਨੰਤ ਕਾਲ ਤੀਕ ਪਰਮੇਸ਼ਰ ਦੇ ਰਹਿਣ ਦਾ ਉਹ ਵਾਅਦਾ ਵੀ ਮਿਲਿਆ ਹੈ।
ਅਸੀਂ ਉਸ ਕੱਦ ਤੀਕ ਵਧਣਾ ਹੈ। ਪ੍ਰਭੂ Yeshu Masih ਨੇ ਆਖਿਆ, ਮੈਂ ਹੀ ਤੁਹਾਡਾ ਪਰਮੇਸ਼ਰ ਹਾਂ, ਮੈਨੂੰ ਛੱਡ ਕੇ ਕਿਸੇ ਮੂਰਤੀ ਦੀ ਪੂਜਾ ਨਹੀਂ ਕਰਨੀ। ਇਹ ਵੀ ਪਾਪ ਹੈ ਅਗਰ ਅਸੀਂ ਮੂਰਤੀ ਪੂਜਾ ਕਰਦੇ ਹਾਂ। ਝੂਠ, ਚੋਰੀ, ਬਲਾਤਕਾਰ, ਹੱਤਿਆ, ਖੂਨ, ਝੂਠੀ ਗਵਾਹੀ, ਵੈਰ ਵਿਰੋਧ, ਇਹ ਸਭ ਪਾਪ ਹਨ। ਜਗਤ ਵਿੱਚ ਪਾਪ ਰਹਿਤ ਕੋਈ ਨਹੀਂ ਹੈ, ਸਭ ਨੇ ਪਾਪ ਕੀਤਾ ਹੈ। ਪ੍ਰਭੂ ਕਹਿੰਦਾ ਹੈ, ਪਾਪਾਂ ਦੇ ਕਾਰਨ ਸਭ ਲੋਕ ਮੈਥੋਂ ਦੂਰ ਹੋ ਗਏ ਹਨ। ਪਾਪ ਇਨਸਾਨ ਦੇ ਪਿੱਛੇ ਪਿਆ ਹੋਇਆ ਹੈ। ਪਾਪ ਨਰਕ ਦੀ ਇੱਕ ਅੱਗ ਹੈ। ਪ੍ਰਭੂ Yeshu Masih ਦੁਆਰਾ ਸਾਨੂੰ ਪਵਿੱਤਰ ਜੀਵਨ ਅਤੇ ਆਨੰਦ ਦਾ ਜੀਵਨ ਮਿਲਦਾ ਹੈ। ਨਰਕ ਜੋ ਅੱਗ ਅਤੇ ਗੰਧਕ ਦੀ ਝੀਲ ਹੈ, ਜੋ ਕਦੇ ਵੀ ਨਾ ਬੁਝਣ ਵਾਲੀ ਅੱਗ ਹੈ, ਜਿੱਥੇ ਪਾਪੀਆਂ ਨੂੰ ਸੁੱਟਿਆ ਜਾਵੇਗਾ। ਅਸਲ ਅਸਲ ਵਿੱਚ ਨਰਕ ਕਿਉਂ ਬਣਾਇਆ ਗਿਆ ਹੈ? ਨਰਕ ਸ਼ੈਤਾਨ ਅਤੇ ਉਸਦੇ ਦੂਤਾਂ ਦੇ ਲਈ ਹੈ, ਪਰ ਮਨੁੱਖਾਂ ਵਾਸਤੇ ਨਰਕ ਨੂੰ ਨਹੀਂ ਬਣਾਇਆ। ਪਰ ਮਨੁੱਖ ਖੁਦ ਦੀ ਗਲਤੀ ਕਾਰਨ ਅਤੇ ਜੋ ਪਾਪ ਕਰਦਾ ਹੈ ਉਸ ਤੋਂ ਬਾਹਰ ਜੋ ਨਾ ਆਵੇਗਾ, ਜੋ ਪਰਮੇਸ਼ਰ ਦੇ ਵਚਨਾਂ ਦੀ ਪਾਲਣਾ ਨਾ ਕਰੇਗਾ, ਉਹ ਵੀ ਉਹ ਨਰਕ ਵਿੱਚ ਜਾਵੇਗਾ। ਸ਼ੈਤਾਨ ਦਾ ਕੰਮ ਹੈ ਕਿ ਉਹ ਇਨਸਾਨ ਨੂੰ ਪਾਪ ਦੇ ਵਿੱਚ ਸਿੱਟੇ ਅਤੇ ਉਹ ਵੀ ਨਰਕ ਦੀ ਅੱਗ ਵਿੱਚ ਜਾਵੇ। ਤਾਂ ਜਦੋਂ ਇਨਸਾਨ ਪਾਪ ਕਰਦਾ ਹੈ, ਉਹ ਵੀ ਇੱਕ ਪਾਪ ਦੀ ਸੰਤਾਨ ਹੈ। ਨਰਕ ਦੀ ਅੱਗ ਤੋਂ ਬਚਣ ਲਈ ਸਾਨੂੰ ਪਰਮੇਸ਼ਰ ਦੀ ਆਗਿਆ ਮੰਨਣੀ ਚਾਹੀਦੀ ਹੈ। ਪਰਮੇਸ਼ਰ ਪਵਿੱਤਰ ਹੈ। ਜੇ ਅਸੀਂ ਸਵਰਗ ਦੀ ਆਸ ਰੱਖਦੇ ਹਾਂ, ਜੋ ਕਿ ਅਤੀ ਪਵਿੱਤਰ ਸਥਾਨ ਹੈ, ਸਾਨੂੰ ਪਵਿੱਤਰ ਹੋਣਾ ਬਹੁਤ ਜ਼ਰੂਰੀ ਹੈ। ਪਵਿੱਤਰ ਹੋਣ ਦੇ ਲਈ ਸਾਨੂੰ ਮਾਤਾ-ਪਿਤਾ ਦੇ ਆਗਿਆਕਾਰੀ ਹੋਣਾ ਚਾਹੀਦਾ ਹੈ। ਸਾਨੂੰ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਚੱਲਣਾ ਚਾਹੀਦਾ ਹੈ, ਜਿਵੇਂ Yeshu Masih ਨੇ ਸਾਨੂੰ ਇਸ ਦੁਨੀਆ ਤੇ ਚੱਲ ਕੇ ਦਿਖਾਇਆ। ਅਸੀਂ ਪਵਿੱਤਰ ਜੀਵਨ ਬਤੀਤ ਕਰਨਾ ਹੈ। ਕਿਸੇ ਨਾਲ ਲੜਾਈ ਝਗੜਾ, ਵੈਰ ਵਿਰੋਧ, ਈਰਖਾ, ਨਫ਼ਰਤ ਅਸੀਂ ਨਹੀਂ ਕਰਨੀ। ਸਭ ਨਾਲ ਪਿਆਰ ਕਰਨਾ ਹੈ। ਬਿਨਾਂ ਲਹੂ ਬਹਾਏ ਸਾਨੂੰ ਪਾਪਾਂ ਤੋਂ ਮਾਫੀ ਨਹੀਂ ਮਿਲ ਸਕਦੀ ਸੀ। ਇਸ ਲਈ Yeshu Masih ਮਨੁੱਖ ਦਾ ਰੂਪ ਲੈ ਕੇ ਆਇਆ ਅਤੇ ਉਸਨੇ ਸਾਡੇ ਲਈ ਆਪਣੀ ਜਾਨ ਦਿੱਤੀ ਤਾਂ ਕਿ ਸਾਡਾ ਮੇਲ ਪਰਮੇਸ਼ਰ ਨਾਲ ਹੋ ਸਕੇ ਅਤੇ ਸਾਨੂੰ ਸਾਡੇ ਪਾਪਾਂ ਤੋਂ ਮਾਫੀ ਮਿਲ ਸਕੇ। Yeshu Masih ਨੇ ਜਾਨ ਦਿੱਤੀ ਤਾਂ ਕਿ ਅਸੀਂ ਪਰਮੇਸ਼ਰ ਦੇ ਪੁੱਤਰ ਬਣ ਸਕੀਏ। ਸਾਨੂੰ ਪਰਮੇਸ਼ਰ ਦੇ ਪੁੱਤਰ ਹੋਣ ਦਾ ਵੀ ਹੱਕ ਮਿਲਿਆ ਹੈ। Yeshu Masih ਸਾਨੂੰ ਸਦਾ ਦਾ ਜੀਵਨ ਦੇਣਾ ਚਾਹੁੰਦਾ ਹੈ। ਪ੍ਰਭੂ Yeshu Masih ਸਾਡੇ ਲਈ ਇਸ ਜਗਤ ਵਿੱਚ ਆਇਆ ਅਤੇ ਸਾਡੇ ਪਾਪਾਂ ਦੇ ਬਦਲੇ ਉਸਨੇ ਆਪਣੇ ਉੱਤੇ ਸਾਡੇ ਪਾਪ ਚੁੱਕ ਲਏ। ਉਹਨੇ ਸਾਡੇ ਪਾਪਾਂ ਦੇ ਬਦਲੇ ਆਪਣੀ ਜਾਨ ਦਿੱਤੀ। ਮਨੁੱਖ ਜਾਤੀ ਨੂੰ ਪਾਪ ਤੋਂ ਬਚਾਉਣ ਦੇ ਲਈ ਸਵਰਗ ਛੱਡ ਕੇ ਉਹ ਇਸ ਦੁਨੀਆ ਤੇ ਆਇਆ। ਸਾਡੇ ਪਾਪਾਂ ਦੇ ਬਦਲੇ ਉਸਦੀ ਬੇਇੱਜ਼ਤੀ ਹੋਈ, ਉਸ ਨੂੰ ਗਲਤ ਬੋਲਿਆ ਗਿਆ, ਉਸਦੇ ਕੋ ਉਸਨੇ ਸਾਡੇ ਲਈ ਕੋੜੇ ਖਾਧੇ, ਉਸਦਾ ਪਵਿੱਤਰ ਲਹੂ ਵਹਾਇਆ ਗਿਆ, ਉਸਦੇ ਸਿਰ ਤੇ ਕੰਡਿਆਂ ਦਾ ਤਾਜ ਪਾਇਆ ਗਿਆ, ਉਸ ਨੂੰ ਭਾਰੀ ਕਰੂਸ ਚੱਕਣੀ ਪਈ, ਤਿੰਨ ਕਿੱਲਾਂ ਤੇ ਉਹ ਸਾਡੇ ਲਈ ਟੰਗਿਆ ਗਿਆ, ਉਸ ਨੂੰ ਸਲੀਬ ਉੱਤੇ ਚੜ੍ਹਾ ਦਿੱਤਾ ਗਿਆ। ਇਸ ਤਰ੍ਹਾਂ ਉਹਦੀਆਂ ਦੋਵੇਂ ਲੱਤਾਂ ਨੂੰ ਇਕੱਠਾ ਕਰਕੇ ਸਲੀਬ ਤੱਕ ਉਸਦੇ ਪੈਰਾਂ ਤੇ ਕਿੱਲ ਠੋਕੇ। ਆਪਾਂ ਖੂਨ ਕੀਤੇ, ਚੋਰੀਆਂ ਕੀਤੀਆਂ, ਰਿਸ਼ਵਤਾਂ ਲਈਆਂ, ਅਨੇਕ ਤਰ੍ਹਾਂ ਦੇ ਅਸੀਂ ਪਾਪ ਕੀਤੇ। ਸਾਡੇ ਪਾਪਾਂ ਦੇ ਬਦਲੇ ਉਹਨੇ ਆਪਣੀ ਜਾਨ ਦਿੱਤੀ ਤਾਂ ਕਿ ਸਾਨੂੰ ਸਾਡੇ ਪਾਪਾਂ ਤੋਂ ਮਾਫੀ ਮਿਲ ਸਕੇ। ਉਹਦੇ ਹੱਥਾਂ ਪੈਰਾਂ 'ਚ ਕਿੱਲ ਠੋਕੇ ਤਾਂ ਕਿ ਸਾਡੇ ਪਾਪ ਮਾਫ ਹੋ ਸਕਣ। ਇਹਨਾਂ ਹੱਥਾਂ ਨਾਲ ਅਸੀਂ ਪਾਪ ਕੀਤਾ, ਪੈਰਾਂ ਨਾਲ ਅਸੀਂ ਗਲਤ ਰਸਤੇ ਤੇ ਚੱਲ ਕੇ ਗਏ। Yeshu Masih ਦਾ ਲਹੂ ਸਾਨੂੰ ਇਹਨਾਂ ਸਭ ਪਾਪਾਂ ਤੋਂ ਧੋ ਕੇ ਸ਼ੁੱਧ ਕਰਦਾ ਹੈ। ਤੁਸੀਂ ਕਿੰਨੀਆਂ ਵੀ ਭੈੜੀਆਂ ਹਰਕਤਾਂ ਕੀਤੀਆਂ ਹੋਣ, ਜਦੋਂ ਅਸੀਂ ਪਰਮੇਸ਼ਰ ਤੋਂ ਮਾਫੀ ਮੰਗਦੇ ਹਾਂ ਤਾਂ ਪਰਮੇਸ਼ਰ ਵਫਾਦਾਰ ਹੈ, ਉਹ ਸਾਡੇ ਪਾਪਾਂ ਤੋਂ ਸਾਨੂੰ ਮਾਫ ਕਰਦਾ ਹੈ।
ਬਰਛੇ ਨਾਲ ਉਹਦਾ ਹਿਰਦੇ ਚੀਰਿਆ ਗਿਆ। ਸਾਡੇ ਲਈ ਉਸਨੇ ਕਿੰਨਾ ਕੁਝ ਸਹਿਆ ਹੈ। ਕਿਉਂਕਿ ਤੁਹਾਡੇ ਹਿਰਦੇ ਵਿੱਚ ਗੰਦਾ ਵਿਚਾਰ, ਚਤੁਰਾਈ, ਚੋਰ, ਲੋਭ ਵਿਚਾਰ ਹਿਰਦੇ ਵਿੱਚੋਂ ਹੀ ਆਪਣੇ ਨਿਕਲਦੇ ਹਨ। ਪਰਮੇਸ਼ਰ ਨੇ ਸਾਡੇ ਲਈ ਕਿੰਨਾ ਕੁ ਸਹਿਆ ਹੈ। ਅਸੀਂ ਪਰਮੇਸ਼ਰ ਦੇ ਪਿੱਛੇ ਚੱਲਣਾ ਹੈ। ਪ੍ਰਭੂ ਯੀਸ਼ੂ ਮਸੀਹ ਨੇ ਤੁਹਾਡੇ ਸਾਰੇ ਪਾਪ ਆਪਣੇ ਉੱਤੇ ਲਏ। ਸਾਡੇ ਹਿਰਦੇ ਨੂੰ ਆਪਣੇ ਲਹੂ ਨਾਲ ਧੋ ਕੇ ਉਸਨੇ ਸ਼ੁੱਧ ਕੀਤਾ ਹੈ। ਯੀਸ਼ੂ ਮਸੀਹ ਤੋਂ ਬਿਨਾਂ ਸਾਨੂੰ ਹੋਰ ਕੋਈ ਪਵਿੱਤਰ ਨਹੀਂ ਕਰ ਸਕਦਾ। ਅੱਜ ਅਸੀਂ ਆਪਣੇ ਆਪ ਨੂੰ ਜਾਂਚੀਏ ਕਿ ਅਸੀਂ ਉਸ ਪਰਮੇਸ਼ਰ ਦੀ ਕੀਮਤ ਨੂੰ ਅਸੀਂ ਸਮਝ ਪਾ ਰਹੇ ਹਾਂ। ਅਸੀਂ ਪਰਮੇਸ਼ਰ ਦੇ ਲਈ ਆਪਣੇ ਆਪ ਨੂੰ ਪਵਿੱਤਰ ਰੱਖਣਾ ਹੈ। ਸਾਨੂੰ ਪਵਿੱਤਰ ਕਰਨ ਦੇ ਲਈ ਪ੍ਰਭੂ ਯੀਸ਼ੂ ਮਸੀਹ ਜੀ ਨੇ ਕੀ ਕੀ ਕੀਤਾ? ਸਾਡੇ ਪਾਪਾਂ ਦੇ ਬਦਲੇ ਉਹ ਆਪ ਪਾਪੀ ਬਣ ਗਿਆ। ਮਤਲਬ ਸਾਡੇ ਪਾਪ ਉਸਨੇ ਆਪਣੇ ਉੱਤੇ ਲੈ ਲਏ। ਉਹ ਪਾਪੀ ਨਹੀਂ ਸੀ, ਪਰ ਉਹ ਸਾਡੇ ਲਈ ਪਾਪੀ ਵੀ ਬਣਿਆ। ਗਲਾਤੀਆਂ ਉਹਦਾ ਤਿੰਨ ਅਧਿਆਇ ਉਹਦੀ ਤੇਰਾਂ ਆਇਤ ਵਿੱਚ ਅਸੀਂ ਪੜ੍ਹਦੇ ਹਾਂ, ਮਸੀਹ ਨੇ ਸਾਨੂੰ ਮੁੱਲ ਲੈ ਕੇ ਸ਼ਰ੍ਹਾ ਦੇ ਸ਼ਰਾਪ ਤੋਂ ਛੁਡਾਇਆ, ਇਸ ਕਰਕੇ ਜੋ ਉਹ ਸਾਡੇ ਲਈ ਸ਼ਰਾਪ ਬਣਿਆ, ਕਿਉਂ ਜੋ ਲਿਖਿਆ ਹੋਇਆ ਹੈ ਕਿ ਸ਼ਰਾਪੀ ਹੈ ਹਰੇਕ ਜਿਹੜਾ ਰੁੱਖ ਉੱਤੇ ਟੰਗਿਆ ਹੋਇਆ ਹੈ। ਸਾਨੂੰ ਪਵਿੱਤਰ ਕਰਨ ਦੇ ਲਈ ਸਾਡੇ ਪਾਪਾਂ ਤੇ ਸ਼ਰਾਪਾਂ ਨੂੰ ਉਸਨੇ ਆਪਣੇ ਉੱਤੇ ਲਿਆ ਤਾਂ ਕਿ ਅਸੀਂ ਪਵਿੱਤਰ ਜੀਵਨ ਜੀ ਸਕੀਏ। ਸਾਡੇ ਲਈ ਉਹ ਸ਼ਰਾਪੀ ਬਣਿਆ। ਕਿੰਨਾ ਪਰਮੇਸ਼ਰ ਸਾਨੂੰ ਪਿਆਰ ਕਰਦਾ ਹੈ। ਕੀ ਅਸੀਂ ਉਸ ਦੀ ਬੁਲਾਹਟ ਨੂੰ ਸਮਝ ਪਾ ਰਹੇ ਹਾਂ? ਮੱਤੀ ਉਸ ਦਾ ਇੱਕ ਦੇ ਉਸਦੀ ਤੇਈ ਆਇਤ ਵਿੱਚ ਅਸੀਂ ਪੜ੍ਹਦੇ ਹਾਂ, ਵੇਖੋ ਕੁਆਰੀ ਗਰਭਵਤੀ ਹੋਵੇਗੀ ਅਤੇ ਪੁੱਤਰ ਜਣੇਗੀ ਅਤੇ ਉਹ ਉਸ ਦਾ ਨਾਮ ਇਮਾਨੂਏਲ ਰੱਖਣਗੇ, ਜਿਹਦਾ ਅਰਥ ਇਹ ਹੈ ਪਰਮੇਸ਼ਰ ਸਾਡੇ ਸੰਗ। ਪਰਮੇਸ਼ਰ ਸਾਨੂੰ ਕਿੰਨਾ ਹੋਰ ਪਿਆਰ ਕਰਦਾ ਹੈ। ਉਸਨੇ ਸਾਡੇ ਲਈ ਮਨੁੱਖ ਦਾ ਰੂਪ ਲਿਆ। ਕੁਆਰੀ ਮਰੀਅਮ ਦੁਆਰਾ ਉਸਨੇ ਸਾਡੇ ਲਈ ਮਨੁੱਖ ਦਾ ਰੂਪ ਲਿਆ ਤਾਂ ਕਿ ਸਾਨੂੰ ਸਾਡੇ ਪਾਪਾਂ ਤੋਂ ਮਾਫੀ ਮਿਲ ਸਕੇ, ਸਾਡੇ ਸ਼ਰਾਪਾਂ ਤੋਂ ਸਾਨੂੰ ਆਜ਼ਾਦੀ ਮਿਲ ਸਕੇ। ਕਿੰਨਾ ਪਰਮੇਸ਼ਰ ਸਾਨੂੰ ਪਿਆਰ ਕਰਦਾ ਹੈ। ਇਬਰਾਨੀਆਂ ਨੂੰ ਉਹਦਾ ਬਾਰਾਂ ਅਧਿਆਇ ਉਹਦੀ ਚੌਦਾਂ ਆਇਤ ਵਿੱਚ ਅਸੀਂ ਪੜ੍ਹਦੇ ਹਾਂ, ਸਭਨਾਂ ਨਾਲ ਮੇਲ ਰੱਖਣ ਦਾ ਪਿੱਛਾ ਕਰੋ ਅਤੇ ਪਵਿੱਤਰਤਾਈ ਦਾ, ਜਿਹਦੇ ਬਿਨਾਂ ਕੋਈ ਪ੍ਰਭੂ ਨੂੰ ਨਾ ਵੇਖੇਗਾ। ਸਾਨੂੰ ਸਭਨਾਂ ਨਾਲ ਮੇਲ ਰੱਖਣਾ ਚਾਹੀਦਾ ਹੈ ਅਤੇ ਪਵਿੱਤਰਤਾਈ ਤੋਂ ਬਿਨਾਂ ਕੋਈ ਵੀ ਪਰਮੇਸ਼ਰ ਨੂੰ ਵੇਖ ਨਹੀਂ ਸਕਦਾ। ਅਸੀਂ ਸਭ ਨਾਲ ਪਿਆਰ ਕਰਨਾ ਹੈ ਅਤੇ ਆਪਣੇ ਆਪ ਨੂੰ ਪਵਿੱਤਰ ਰੱਖਣਾ ਹੈ, ਕਿਉਂਕਿ ਸਾਡਾ ਪ੍ਰਭੂ ਵੀ ਪਵਿੱਤਰ ਹੈ। ਅਸੀਂ ਵੀ ਪ੍ਰਭੂ ਵਰਗੇ ਬਣਨਾ ਹੈ। ਸਾਨੂੰ ਪਵਿੱਤਰ ਕਰਨ ਦੇ ਲਈ ਉਸਨੇ ਆਪਣੀ ਜਾਨ ਦਿੱਤੀ ਹੈ। ਉਹ ਆਪਣਾ ਸਵਰਗ ਰਾਜ ਛੱਡ ਕੇ ਸਾਡੇ ਲਈ ਇਸ ਪਾਪ ਭਰੀ ਧਰਤੀ ਤੇ ਆਇਆ ਤਾਂ ਕਿ ਸਾਨੂੰ ਪਾਪਾਂ ਦੀ ਮਾਫੀ ਮਿਲ ਸਕੇ ਤੇ ਸਾਡਾ ਮੇਲ ਪਰਮੇਸ਼ਰ ਨਾਲ ਹੋ ਸਕੇ। ਕੀ ਅਸੀਂ ਉਸ ਦੀ ਗੰਭੀਰਤਾ ਨੂੰ ਸਮਝ ਪਾ ਰਹੇ ਹਾਂ? ਅਸੀਂ ਦੇਖਦੇ ਹਾਂ ਪ੍ਰਭੂ ਦੇ ਸਵਰਗ ਰਾਜ ਦੇ ਵਿੱਚ ਜੋ ਸਵਰਗਦੂਤ ਹਨ, ਉਹਨਾਂ ਨੇ ਕਦੇ ਕੋਈ ਪਾਪ ਨਹੀਂ ਕੀਤਾ, ਸਿਰਫ ਆਰਾਧਨਾ ਪ੍ਰਾਰਥਨਾ ਕੀਤੀ। ਉਹਨਾਂ ਨੂੰ ਵੀ ਪ੍ਰਭੂ ਦਾ ਚਿਹਰਾ ਵੇਖਣ ਦੀ ਹਿੰਮਤ ਨਹੀਂ ਹੈ। ਦੋ ਪੰਖਾਂ ਨਾਲ ਉਹ ਉੱਡਦੇ ਹਨ, ਦੋ ਪੰਖਾਂ ਨਾਲ ਉਹ ਆਪਣਾ ਮੂੰਹ ਢੱਕਦੇ ਹਨ, ਦੋ ਨਾਲ ਪੈਰ ਢੱਕਦੇ ਹਨ। ਅਗਰ ਉਹ ਇੰਨੀ ਪਵਿੱਤਰਤਾਈ ਨਾਲ ਜੋ ਸਵਰਗ ਵਿੱਚ ਪਰਮੇਸ਼ਰ ਹੈ ਉਸ ਨੂੰ ਨਹੀਂ ਦੇਖ ਪਾ ਰਹੇ, ਕਿ ਇੰਨੀ ਪਵਿੱਤਰਤਾਈ ਸਾਡੇ ਵਿੱਚ ਹੈ? ਅਸੀਂ ਅੱਜ ਹੀ ਆਪਣੇ ਆਪ ਨੂੰ ਜਾਂਚੀਏ। ਜੇ ਅਸੀਂ ਪਰਮੇਸ਼ਰ ਦੇ ਨਾਲ ਵਾਸ ਕਰਨਾ ਚਾਹੁੰਦੇ ਹਾਂ, ਜੇ ਅਸੀਂ ਪਰਮੇਸ਼ਰ ਨੂੰ ਵੇਖਣਾ ਚਾਹੁੰਦੇ ਹਾਂ, ਸਾਡਾ ਜੀਵਨ ਪਵਿੱਤਰਤਾਈ ਦੇ ਵਿੱਚ ਹੋਣਾ ਚਾਹੀਦਾ ਹੈ, ਫਿਰ ਹੀ ਅਸੀਂ ਪਰਮੇਸ਼ਰ ਨੂੰ ਵੇਖ ਸਕਦੇ ਹਾਂ। ਸਾਡਾ ਮੇਲ ਪਰਮੇਸ਼ਰ ਨਾਲ ਪਰ ਪ੍ਰਭੂ Yeshu Masih ਦੇ ਦੁਆਰਾ ਹੋਇਆ ਹੈ। ਕੀ ਅਸੀਂ ਉਸ ਦੀ ਗੰਭੀਰਤਾ ਨੂੰ ਸਮਝ ਪਾ ਰਹੇ ਹਾਂ, ਕਿੰਨਾ ਵੱਡਾ ਸਾਨੂੰ ਇਹ ਮੌਕਾ ਮਿਲਿਆ ਹੈ? ਅਸੀਂ ਜਿਉਂਦੇ ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠ ਸਕਦੇ ਹਾਂ, ਉਸ ਨਾਲ ਗੱਲਾਂ ਬਾਤਾਂ ਕਰ ਸਕਦੇ ਹਾਂ, ਜੋ ਸਾਡੀ ਪ੍ਰਾਰਥਨਾ ਦਾ ਉੱਤਰ ਵੀ ਦਿੰਦਾ ਹੈ ਅਤੇ ਜੋ ਸਾਡੇ ਨਾਲ ਸਿੱਧੀ ਗੱਲ ਵੀ ਕਰਦਾ ਹੈ, ਕਿਉਂਕਿ ਉਹ ਜਿਉਂਦਾ ਪਰਮੇਸ਼ਰ ਹੈ। ਕੀ ਅਸੀਂ ਉਸ ਦੀ ਬੁਲਾਹਟ ਨੂੰ ਸਮਝ ਪਾ ਰਹੇ ਹਾਂ? ਜੋ ਇਹ ਜੀਵਨ ਹੈ, ਜੀਵਨ ਦਿੱਤਾ ਹੈ, ਅਸੀਂ ਉਸ ਨੂੰ ਕਿਸ ਤਰ੍ਹਾਂ ਜੀ ਰਹੇ ਹਾਂ? ਜਾਂ ਹਜੇ ਵੀ ਅਸੀਂ ਆਪਣਾ ਸਮਾਂ ਬਰਬਾਦ ਕਰ ਰਹੇ ਹਾਂ, ਜਾਂ ਅਸੀਂ ਪ੍ਰਭੂ ਦੇ ਲਈ ਤਿਆਰ ਹੋ ਰਹੇ ਹਾਂ? ਪਰਮੇਸ਼ਰ ਦਾ ਅਸੀਂ ਕੀ ਵਚਨ ਅਸੀਂ ਵੰਡ ਰਹੇ ਹਾਂ, ਸ਼ੇਅਰ ਕਰ ਰਹੇ ਹਾਂ? ਪਰਮੇਸ਼ਰ ਦੇ ਰਾਜ ਦੀ ਖੁਸ਼ਖਬਰੀ ਦਾ ਅਸੀਂ ਪ੍ਰਚਾਰ ਕਰ ਰਹੇ ਹਾਂ? ਆਈਏ ਅੱਜ ਅਸੀਂ ਆਪਣੇ ਆਪ ਨੂੰ ਜਾਂਚੀਏ। ਪ੍ਰਭੂ ਇਹਨਾਂ ਵਚਨਾਂ ਦੁਆਰਾ ਸਭ ਨੂੰ ਆਸ਼ੀਸ਼ ਦੇਵੇ। ਆਮੀਨ।